ਹਾਂਜੀ ਭਲਵਾਨ ਜੀ, ਅੱਜ ਜੋ ਮਹੀਨੇ ਦਾ ਆਖਰੀ ਸੋਮਵਾਰ ਸੀ, ਲੰਗਰ ਲਗਾਇਆ ਗਿਆ ਹੈ ਖੀਰ ਪੂੜਿਆਂ ਦਾ, ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਦਾਸ ਦੀ ਸਾਰੀ ਸੰਗਤ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਦਾਸ ਹਰਵਿੰਦਰ ਸਿੰਘ ਪਹਿਲਵਾਨ, ਅਖਾੜਾ ਖੰਭ, ਮੁੱਖ ਸੇਵਾਦਾਰ ਮੰਦਰ ਸ਼ਿਵ ਭੋਲੇਨਾਥ ਬਾਬਾ ਬਾਲਕ ਨਾਥ। ਹਰ ਸਾਲ ਦੀ ਤਰ੍ਹਾਂ ਸਾਵਣ ਦੇ ਆਖਰੀ ਸੋਮਵਾਰ ਖੀਰ ਪੂੜੇ ਦਾ ਲੰਗਰ ਲਗਾਇਆ ਜਾਂਦਾ ਹੈ ਤੇ ਇਸ ਵਾਰ ਵੀ ਖੀਰ ਪੂੜੇ ਦਾ ਲੰਗਰ ਅਟੁੱਟ ਵਰਤਿਆ। ਸੰਗਤਾਂ ਨੇ ਬਹੁਤ ਵੱਧ ਚੜ੍ਹ ਕੇ ਮੱਥਾ ਟੇਕਿਆ, ਦਰਸ਼ਨ ਕੀਤੇ ਭੋਲੇਨਾਥ ਜੀ ਦੇ, ਜਿਸ ਵਿੱਚ ਉਚੇਚੇ ਤੌਰ 'ਤੇ ਸਾਡੇ ਕੌਂਸਲ ਸਾਹਿਬ ਵਰਪਾਲ ਸਿੰਘ ਜੀ ਬੱਬਰ, ਉਹਨਾਂ ਨੇ ਵੀ ਸ਼ਿਰਕਤ ਕੀਤੀ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ।
ਇਹ ਜੋ ਲੰਗਰ ਹੈ ਹਰ ਸਾਲ ਲਗਾਇਆ ਜਾਂਦਾ ਹੈ?
ਹਾਂਜੀ, ਇਹ ਦਸ ਸਾਲ ਹੋ ਗਏ ਸਾਨੂੰ ਲਗਾਤਾਰ ਲਗ ਲਗਾ ਰਹੇ ਨੇ, ਮੇਰੇ ਪਿਤਾ ਜੀ ਤੋਂ ਲੈ ਕੇ ਹੁਣ ਵੀ ਅਗਾਂਹ ਚੱਲਦਾ ਹੀ ਰਹੇਗਾ।
ਤੇ ਇਹ ਜੋ ਸੇਵਾ ਹੈ ਕਿਸ ਤਰ੍ਹਾਂ ਹੁੰਦੀ ਸੇਵਾ ਇਹਦੀ?
ਸੇਵਾ ਸੰਗਤਾਂ ਸੰਗਤਾਂ ਦੇ ਸਹਿਯੋਗ ਨਾਲ ਹੁੰਦਾ ਜੀ, ਸੰਗਤ ਸਹਿਯੋਗ ਦਿੰਦੀ ਹੈ ਤੇ ਤਦ ਹੀ ਸਾਰੇ ਕੰਮ ਜਿਹੜੇ ਨੇਪਰੇ ਚੜ੍ਹਦੇ ਆ।
ਤੇ ਇਸ ਤੋਂ ਇਲਾਵਾ ਹੋਰ ਵੀ ਕੋਈ ਲੰਗਰ ਲਗਾਉਂਦੇ ਜੇ?
ਹਾਂਜੀ, ਆਪਾਂ ਜਨਮ ਅਸ਼ਟਮੀ ਦੇ ਉੱਪਰ ਵੀ ਸਮਾਗਮ ਕਰਦੇ ਹਾਂ ਪੂਰਾ ਬਾਜ਼ਾਰ ਦੇ ਵਿੱਚ ਤੇ ਲੰਗਰ ਅਟੁੱਟ ਵਰਤਿਆ ਜਾਂਦਾ। ਸ਼ਿਵਰਾਤਰੀ ਦੇ ਵੀ ਅਟੁੱਟ ਲੰਗਰ ਵਰਤਿਆ ਜਾਂਦਾ। ਸਾਰਾ ਜੋ ਵੀ ਹੋ ਰਿਹਾ ਸੰਗਤ ਦੀ ਸਹਿਯੋਗ ਨਾਲ ਤੇ ਸੰਗਤ ਦਾ ਮਹਾਰਾਜ ਨਾਲ ਪਿਆਰ ਹੀ ਬਹੁਤ ਹੈ, ਸ਼ਿਵ ਭੋਲੇ ਭੰਡਾਰੀ ਨਾਲ ਬਹੁਤ ਹੀ ਲਗਨ ਹੈ ਤੇ ਉਹ ਸਹਿਯੋਗ ਦਿੰਦੀਆਂ ਨੇ।
ਤੇ ਇਸ ਤੋਂ ਇਲਾਵਾ ਜਿਹੜਾ ਤੁਸੀਂ ਅਖਾੜਾ ਚਲਾ ਰਹੇ, ਕੁਛ ਇਹਦੇ ਬਾਰੇ ਵੀ ਕਹਿਣਾ ਚਾਹੋਗੇ?
ਹਾਂਜੀ, ਇਹ ਜੀ ਆਪਾਂ ਅਖਾੜਾ ਮਿੱਟੀ ਦਾ ਅਖਾੜਾ ਪਹਿਲਵਾਨੀ ਸਿਖਾ ਰਹੇ ਹਾਂ, ਜਿਸ ਵਿੱਚ ਆਪਾਂ ਫ੍ਰੀ ਆਫ ਕੋਸਟ ਬੱਚਿਆਂ ਨੂੰ ਸਿਖਲਾਈ ਦਿੰਦੇ ਹਾਂ ਤਾਂ ਜੋ ਬੱਚੇ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਨਸ਼ਿਆਂ ਤੋਂ ਦੂਰ ਹੋਵੇ ਤੇ ਤੰਦਰੁਸਤ ਤੇ ਵਧੀਆ ਸਿੱਖਿਆ ਪ੍ਰਾਪਤ ਕਰਨ ਤੇ ਪਹਿਲਵਾਨੀ 'ਚ ਅੱਗੇ ਨਾਂ ਰੋਸ਼ਨ ਹੋਣ।
ਤੇ ਕਿੰਨੇ ਸਾਲ ਦੇ ਤੁਹਾਡੇ ਕੋਲ ਇੱਥੇ ਬੱਚੇ ਸਟਾਰਟਿੰਗ ਤੇ ਆ ਸਕਦੇ ਆ?
ਇਹ ਭਾਵੇਂ ਪੰਜ ਸਾਲ ਤੋਂ ਸ਼ੁਰੂ ਕਰ ਦਿਓ ਜੀ, ਉਸ ਹਿਸਾਬ ਨਾਲ ਆਪਾਂ ਐਕਸਰਸਾਈਜ਼ ਕਰਾਉਂਦੇ ਬੱਚੇ ਦੀ, ਉਹਦੀ ਹਾਈਟ ਵੀ ਨਾ ਰੁਕੇ ਅਤੇ ਉਹਦਾ ਸਰੀਰ ਵੀ ਤੰਦਰੁਸਤ ਰਹੇ ਅਤੇ ਜਦੋਂ ਉਹਨੂੰ ਜਵਾਨ ਜਵਾਨ ਹੋਣਾ ਤਾਂ ਉਹਨੇ ਬਹੁਤ ਹੀ ਤਕੜਾ ਅਤੇ ਹਸ਼ਟ ਪੁਸ਼ਟ ਹੋਣਾ।
ਤੇ ਤੁਹਾਡੇ ਅਖਾੜੇ ਕੋਈ ਜਿੱਤੇ ਵੀ ਇਨਾਮ ਬੱਚਿਆਂ ਨੇ?
ਹਾਂਜੀ, ਬੱਚੇ ਸਾਡੇ ਬਹੁਤ ਜਾਂਦੇ ਆ ਜੀ, ਬਾਹਰਲੇ ਸ਼ਹਿਰਾਂ 'ਚ ਵੀ ਜਾਂਦੇ ਆ, ਆਪਣੇ ਸ਼ਹਿਰਾਂ 'ਚ ਜਿੱਥੇ ਵੀ ਕੁਸ਼ਤੀ ਦੰਗਲ ਹੋਵੇ ਉਚੇਚੇ ਤੌਰ 'ਤੇ ਆਪਾਂ ਬੱਚਿਆਂ ਨੂੰ ਲੈ ਕੇ ਜਾਈਦਾ ਅਤੇ ਜਿਹੜੇ ਸਿੱਖੇ ਬੱਚੇ ਉਹਨਾਂ ਨੂੰ ਫਿਰ ਆਪਾਂ ਉੱਥੇ ਘੁਲਾਉਂਦੇ ਵੀ ਹਾਂ ਅਤੇ ਇਨਾਮ ਵੀ ਜਿੱਤ ਕੇ ਆਉਂਦੇ ਆ। ਸਾਡੇ ਬਹੁਤ ਬੱਚੇ ਜਿੱਤ ਕੇ ਆਏ, ਕਈ ਸ਼ੀਲਡਾਂ ਜਿੱਤੀਆਂ, ਕਈ ਇਨਾਮ ਜਿੱਤੇ ਆ ਜੀ।
ਕੋਈ ਖੁਰਾਕ ਵਗੈਰਾ ਵੀ ਦਿੱਤੀ ਨਹੀਂ?
ਹਾਂਜੀ, ਖੁਰਾਕ ਤਾਂ ਆਪਾਂ ਸਪੈਸ਼ਲ ਦੱਸੀ ਦੀ ਇਹਨਾਂ ਨੂੰ, ਸਿੱਖਿਆ ਦੇਈ ਦੀ ਹੈ। ਦਾਅ ਪੇਚ ਤੋਂ ਬਿਨਾਂ, ਮਿਹਨਤ ਤੋਂ ਬਿਨਾਂ ਕੁਛ ਨਹੀਂ ਹੈਗਾ ਜੀ। ਜੇ ਆਪਾਂ ਸਿੱਖਿਆ ਦੇਵਾਂਗੇ ਤਾਂ ਹੀ ਬੱਚੇ ਅੱਗੇ ਵਧਣਗੇ ਜੀ।
ਅਖੀਰ ਅਖੀਰ ਵਿੱਚ ਭਗਵਾਨ ਸ਼ਿਵ ਜੀ ਸ਼ੰਕਰ ਦਾ ਜੋ ਦਿਨ ਮਨਾਇਆ, ਕੁਛ ਕਹਿਣਾ ਚਾਹੋਗੇ ਦੁਨੀਆ ਨੂੰ?
ਹਾਂਜੀ, ਮੈਂ ਤਾਂ ਇਹ ਕਹਿਣਾ ਚਾਹਾਂਗਾ ਵੀ ਮਹਾਰਾਜ 'ਤੇ ਹਮੇਸ਼ਾ ਵਿਸ਼ਵਾਸ ਰੱਖੋ, ਕਦੀ ਸਮਾਂ ਉੱਤੇ ਅਤੇ ਕਦੀ ਨੀਵੇਂ, ਇਹ ਚੱਲਦਾ ਹੀ ਰਹਿੰਦਾ ਬੰਦੇ ਦਾ, ਅਤੇ ਮਹਾਰਾਜ 'ਤੇ ਅਟੁੱਟ ਵਿਸ਼ਵਾਸ ਹੋਵੇ ਤਾਂ ਹਰ ਸਮਾਂ ਵਧੀਆ ਹੋਏਗਾ।
ਠੀਕ ਹੈ ਭਲਵਾਨ ਜੀ, ਧੰਨਵਾਦ ਜੀ। ਹਾਂਜੀ ਬੱਬਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਸਟ ਦਿਨ ਸ਼ਿਵ ਭਗਵਾਨ ਦਾ, ਤੁਹਾਨੂੰ ਪਤਾ ਹੈ ਕਿ ਲੰਗਰ ਲਾਇਆ ਜਾਂਦਾ ਹੈ ਸਾਉਣ ਦਾ ਮਹੀਨਾ, ਤੇ ਮੈਂ ਤੇ ਬਚਪਨ ਤੋਂ ਹੀ ਇੱਥੇ ਆ ਰਿਹਾ। ਇਹਨਾਂ ਦੇ ਫਾਦਰ ਸਾਹਿਬ ਕੋ ਵੀ ਮੈਂ ਆ ਕੇ ਬੈਠੇ ਰਹਿਣਾ। ਉਹਨਾਂ ਨੇ ਬੜੀ ਮਿਹਨਤ ਕੀਤੀ ਇਹ ਅਖਾੜੇ ਬਣਾਉਣ 'ਚ ਤੇ ਲੋਕਾਂ ਨੂੰ ਬਹੁਤ ਸਹੂਲਤਾਂ ਵੀ ਦਿੱਤੀਆਂ, ਨਿੱਕੇ ਨਿੱਕੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ। ਤੇ ਮੈਂ ਤੇ ਸਾਰਿਆਂ ਨੂੰ ਕਹਿੰਦਾ ਵਾਂ ਕਿ ਆਪਣੇ ਬੱਚੇ ਲੈ ਕੇ ਤੁਸੀਂ ਇੱਥੇ ਆਇਆ ਕਰੋ, ਸ਼ਿਵ ਭਗਵਾਨ ਦਾ ਮੰਦਿਰ ਹੈ, ਨਾਲ ਦਰਸ਼ਨ ਕਰੋ, ਨਾਲ ਆਪਣੇ ਅਖਾੜੇ 'ਚ ਡੰਡ ਬੈਠਕਾਂ ਲਾਓ। ਇਹੋ ਹੀ ਸਰੀਰ ਦੀ ਤੰਦਰੁਸਤੀ ਹੈ। ਨਸ਼ਿਆਂ ਤੋਂ ਬਚੋ। ਨਸ਼ਾ ਐਸੀ ਚੀਜ਼ ਆ, ਉਹਨੇ ਸਾਰੇ ਲੋਕਾਂ ਦਾ ਘਰ ਬਰਬਾਦ ਕਰਤਾ। ਕਿਰਪਾ ਹੱਥ ਜੋੜ ਕੇ ਬੇਨਤੀ ਹੈ ਫਿਰ ਕਿ ਤੁਸੀਂ ਆਪਣੇ ਬੱਚਿਆਂ ਨੂੰ ਉਹਨਾਂ ਦਾ ਭਵਿੱਖ ਬਾਰੇ ਸੋਚੋ, ਅਖਾੜੇ 'ਚ ਆਉਣ ਤੇ ਵੇਟ ਵੂਟ ਲਾਉਣ ਤੇ ਵਧੀਆ ਜ਼ਿੰਦਗੀ ਆਪਣੀ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।